ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਨਾਲ ਬੰਦੇ ਨੂੰ ਪੈਰ ਫੜਨਾ ਪੈਂਦਾ ਹੁੰਦਾ ਸੀ। ਅੱਜ ਕੱਲ੍ਹ ਬਾਈ ਕਹਿੰਦੇ ਤਕਨੀਕ ਬਦਲੀ ਜਾਂਦੀ ਹੈ, ਜ਼ਮਾਨਾ ਬਹੁਤ ਤੇਜ਼ ਹੋ ਗਿਆ ਤੇ ਅੱਜ ਕੱਲ੍ਹ ਸਟੈਂਡ ਆ ਗਏ। ASHAV ਫੇਮਸ ਫੀਡ ਦੋਰਾਹੇ ਵਾਲਿਆਂ ਦੀ ਪਹੁੰਚ ਗਈ ਆਪਣੇ ਕੋਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਮੁੰਡੇ ਨਿਖਰੇ ਫਿਰਦੇ ਆ ਅੱਜ। ਆਹ ਮੁੰਡਾ ਨਵਾਂ ਸੇਵਾਦਾਰ ਹੈ ਘੋੜੀਆਂ ਦਾ ਬਾਈ, ਘੋੜੀਆਂ ਨੂੰ ਦਿਲੋਂ ਪਿਆਰ ਕਰਦਾ, ਹੁਣ ਸੇਵਾ ਨਿਭਾ ਰਿਹਾ। ਜਾਗਰ ਤਾਂ ਭੱਜ ਗਿਆ ਹਨਾ, ਹੁਣ ਆਪਾਂ ਕਿਹੜਾ ਫਿਰ ਘੱਟ ਆ, ਆਪਾਂ ਐ ਪੂਰੀਆਂ ਨਿਖਾਰ ਕੇ ਰੱਖਾਂਗੇ।
ਹਾਂ ਬਾਈ।
ਹੈ ਕੀ ਨਾਮ ਹੈ? ਨਾਮ ਦੱਸ ਦੇ ਅੱਜ ਸਾਰਿਆਂ ਨੂੰ ਤੇਰਾ। ਸੰਗ ਦਾ ਬਾਈ ਥੋੜਾ ਜਿਹਾ, ਹਜੇ ਹੌਲੀ ਹੌਲੀ ਖੁੱਲੂਗਾ। ਦੱਸ ਦੇ ਹੈ ਕੀ ਨਾਮ ਹੈ, ਦੱਸ ਫਿਰ ਮੈਨੂੰ।
ਦੋ ਦੋ ਹੀ ਦੱਸ ਦੇ। ਤੈਨੂੰ ਆਇਆ ਤੀ
ਮੈਂ ਤਾਂ ਫਿਰ ਤੈਨੂੰ ਸੂਬੇਦਾਰ ਕਹਿ ਕੇ ਬੁਲਾਉਣਾ ਹੁੰਦਾ। ਵੈਸੇ ਉਹ ਨਾਮ ਕੀ ਹੈ ਆਪਣਾ?
ਸੋਚ ਜੋਤ।
ਸੋਚ ਕੇ ਦੱਸ ਦਾਂਗਾ। ਜੋਤ, ਨਾਮ ਜੋਤ ਆ ਬਾਈ, ਸੂਬੇਦਾਰ ਵੈਸੇ ਅਸੀਂ ਕਹਿੰਦੇ ਹੁੰਦੇ ਇਹਨੂੰ ਪਿਆਰ ਨਾਲ। ਅੱਜ ਮਿੱਤਰੋ ਆਇਆ ਹੋਇਆ ਸਾਡੇ ਕੋਲੇ ਸੰਦੀਪ ਫੈਰੀਅਰ। ਸੰਦੀਪ ਕਹਿੰਦਾ ਮੁੰਡੇ ਦਾ ਫੌਜੀ ਰੱਖ ਲਓ ਨਾਮ, ਆਹ ਨਹੀਂ ਸੂਬੇਦਾਰ ਠੀਕ ਆ। ਹੋਰ ਵੀਰੇ ਠੀਕ ਠਾਕ ਜੀ?
ਬਾਈ ਵਧੀਆ ਜੀ।
ਤੇ ਅੱਜ ਆਪਾਂ ਨਵੀਆਂ ਘੋੜੀਆਂ ਦੇ ਪੈਰ ਕਰਨੇ ਆ ਤੇ ਨਾਲੇ ਸਾਰੇ ਵੀਰਾਂ ਨੂੰ ਦਿਖਾਉਣੀਆਂ ਨੇ ਕਿਹੜੀਆਂ ਘੋੜੀਆਂ ਨਵੀਆਂ ਆਈਆਂ ਨੇ ਤੇ ਕਿਹੜੀਆਂ ਆਪਣੇ ਕੋਲੇ ਪੁਰਾਣੀਆਂ ਨੇ। ਇਹ ਘੋੜੀ ਆਪਣੀ ਔਨ ਹੀਟ ਹੈ ਜੀ, ਆਪਾਂ ਨਵੀਂ ਖਰੀਦੀ ਹੈ, ਇਹਦਾ ਨਾਮ ਹੈ ਰਾਣੀ। ਅੱਜ ਇਹਨੂੰ ਸ਼ਾਮ ਨੂੰ ਮਿਲਾ ਲਿਆਉਣਾ ਆਪਾਂ। ਤੇ ਆਹ ਘੋੜੀ ਹੈ ਆਪਣੀ ਕਾਟੋ, ਇਹ ਵੀ ਰਾਈਡਿੰਗ ਨੂੰ ਪੂਰੀ ਪਰਫੈਕਟ ਹੈ। ਸਕੂਲਾਂ ਲਈ, ਬੱਚਿਆਂ ਲਈ ਸ਼ਾਂਤ ਘੋੜੀਆਂ ਲਈਆਂ ਹੋਈਆਂ ਨੇ ਆਪਾਂ ਤੇ ਇਹਦਾ ਨਾਮ ਹੈ ਕਾਟੋ। ਕਾਫੀ ਟਾਈਮ ਹੋ ਗਿਆ ਸੀ ਘੋੜੀ ਦੇ ਪੈਰਾਂ ਤੇ ਖੁਰੀਆਂ ਲਵਾਏ ਨੂੰ, ਤੇ ਅੱਜ ਰਾਣੋ ਦੇ ਪੈਰਾਂ ਤੇ ਵੀ ਖੁਰੀਆਂ, ਸਾਰਿਆਂ ਦੀ ਰਿਪੇਅਰ ਕਰਾ ਦੇਣੀ ਅੱਜ ਆਪਾਂ, ਨਵੇਂ ਬੂਟ ਪਵਾ ਦੇਣੇ ਇਹਨਾਂ ਦੇ। ਤੇ ਪਵਨ ਆਪਣੀ ਪ੍ਰੈਗਨੈਂਟ ਹੈ। ਬਹਿ ਜਾ ਬਹਿ ਜਾ ਬਹਿ ਜਾ, ਜੁਗਨੀ ਬੈਠ ਬਹਿਣ ਦੀ ਤਿਆਰੀ ਕਰਦੀ ਆ। ਤੇ ਆਹ ਪਰੀ ਫਿਰਦੀ ਆ ਇਕੱਲੀ ਉਹ। ਤੇ ਇੱਧਰ ਸ਼ਾਮ ਨੂੰ ਆਪਾਂ ਪੈਡਕ 'ਚ ਕਰ ਦਿੰਦੇ ਹੁੰਦੇ ਹਾਂ, ਉਰੇ ਹਵਾ ਲੱਗ ਜਾਂਦੀ ਆ ਰੇਤੇ ਨੂੰ, ਇੰਨੇ ਕੱਢ ਕੇ ਆਪਾਂ ਧੁੱਪੇ ਬੰਨ੍ਹ ਦਿੰਦੇ ਹਾਂ ਘੋੜੀਆਂ ਨੂੰ, ਧੁੱਪ ਜ਼ਰੂਰੀ ਹੈ। ਤੇ ਆਪਣੀ ਬਿੱਲੋ, ਬਿੱਲੋ ਵੀ ਆਪਣੀ ਬਾਈ ਗੱਭਣ ਹੈ, ਜੁਗਨੀ ਗੱਭਣ ਆ। ਤੇ ਬਰਾਊਨੀ, ਬਰਾਊਨੀ ਖੜੀ ਹੈ ਇੱਕ ਖੁੰਝੇ 'ਚ। ਤੇ ਇੱਕ ਆਪਾਂ ਤੂੜੀ ਤੇ ਟਾਂਗਰ ਛਾਨਣ ਵਾਸਤੇ ਬਾਈ ਝਾਰਨਾ ਲਿਆਂਦਾ, ਇਹ ਆਪਾਂ ਨੂੰ ਚੱਲਦਾ ਮਿਲ ਗਿਆ ਸੈਕਿੰਡ ਹੈਂਡ, ਤੇ ਬਹੁਤ ਵਧੀਆ ਆਰਾਮਦਾਰੀ ਹੈ ਇਹਦੀ, ਕਿਉਂਕਿ ਜੇ ਆਪਾਂ ਸਾਫ ਸੁਥਰਾ ਪਾਵਾਂਗੇ ਤਾਂ ਹੀ ਘੋੜੀਆਂ ਨੇ ਬਾਈ। ਰੀਣ ਬਹੁਤ ਜ਼ਿਆਦਾ, ਅੱਜ ਅਸੀਂ ਸਫਾਈ ਕਰੀ ਆ, ਦੇਖੋ ਸਾਰੀ ਰੀਣ ਆ ਇਹ, ਅੱਜ ਜਮੀ ਸਾਫ ਸੁਥਰਾ ਟਾਂਗਰ ਕਰਕੇ ਰੱਖਤਾ ਤੇ ਘੋੜੀਆਂ ਨੂੰ ਪਾ ਦਿੰਦੇ ਹੁੰਦੇ ਆ ਦੋ ਟਾਈਮ। ਅੱਜ ਸਾਡੇ ਚੋਬਰ ਦਾ ਜਨਮ ਦਿਨ ਆ, ਜਨਮ ਦਿਨ ਮੁਬਾਰਕਾਂ ਬਾਈ।
Thank you ਬਾਈ।
ਤੇ ਕੇਕ ਕਦੋਂ ਕੁ ਕੱਟੀਏ?
ਸ਼ਾਮ ਨੂੰ।
ਹੋਰ ਕੀ ਖਵਾਏਗਾ? ਅੱਜ ਸੰਦੀਪ ਆਇਆ ਹੋਇਆ।
ਚੋਤਰਾ।
ਸੰਦੀਪ ਵੀਰੇ ਤੂੰ ਦੱਸ ਕੀ ਖਾਣਾ
ਜੋ ਮਰਜ਼ੀ ਮਾਰੋ।
ਹੈ? ਜੋ ਮਰਜੀ, ਆਪਣੇ ਤਾਂ ਉਹੀ ਚੱਲੂ ਹਨਾ, ਖੁੱਲੀਆਂ ਟੈਂਕੀਆਂ ਨੇ।
ਪਹਿਲਾਂ ਪੀਏ ਬਾਈ ਬੱਚਾ ਕੈਮ ਜੇ ਹੋ ਕੇ, ਫਿਰ ਇਹਨੂੰ ਮੁੰਡੇ ਨੂੰ ਕਹਿਤਾ ਇੱਕ ਤਾਂ ਲਵਾ ਦੇ ਸਬੀਲ, ਇੱਕ ਧਰ ਲਾ ਚੌਲਾਂ ਦਾ ਕੜਾਹਾ। ਪਹਿਲਾਂ ਲੱਗਿਆ ਬੂਟ ਪਵਾਉਣ ਆਪਣੀ ਬਿੱਲੋ ਦੇ। ਕਿਉਂ ਸੰਦੀਪ ਜੀ?
ਬਾਈ।
ਪਾਲੇ ਹੋ ਗਏ ਤਿਆਰ?
Ready sir, ready.
ਤੇ ਵੀਰੇ ਪੈਰ ਪਹਿਲਾਂ ਦਾ ਫਰਕ ਨਾ ਹੁਣ ਦੇਖ ਲਾ, ਮੈਂ ਕੇਅਰ ਪੂਰੀ ਕਰੀ ਆ।
ਹਾਂ ਬਾਈ,
ਪਹਿਲਾਂ ਫੁੱਟ ਪੈਂਚਰ ਹੋ ਗਿਆ ਸੀ ਹਨਾ?
ਸਹੀ ਹੈ। ਹੂੰ ਜੀ, ਪਹਿਲਾਂ ਨਾਲੋਂ ਓਕੇ ਆ ਬਾਈ।
ਹਾਂ, ਫਿਰ ਐ ਵੀ ਡੇਲੀ ਸਾਫ਼ ਕਰੀ ਜਾਈਏ ਆਪਾਂ, ਫਿਰ ਸਹੀ ਹੋ ਜਾਂਦੇ ਨੇ। ਮੈਂ ਕਲੀ ਵਗੈਰਾ ਪਾਈ ਜਾਂਦਾ ਹੁੰਦਾ ਹੁਣ। ਤੇ ਵੀਰੇ ਹੁਣ ਆਪਣੇ ਕੋਲੇ ਪਿੱਤਲ ਦੀਆਂ ਖੁਰੀਆਂ ਵੀ ਨੇ?
ਐਲੂਮੀਨੀਅਮ ਦੀਆਂ ਪਈਆਂ ਨੇ ਇਹ।
ਅਲਮੀਨੀਅਮ ਦੀਆਂ, ਠੀਕ ਹੈ। ਤੇ ਬਾਈ ਜਿਹੜੀਆਂ ਆਪਣੀ ਜੁਗਨੀ ਦੇ ਲਵਾਈਆਂ ਸੀਗੀਆਂ ਮੇਲੇ ਵਾਲੇ ਦਿਨ ਪਿੱਤਲ ਦੀਆਂ ਖੁਰੀਆਂ, ਜੇ ਕੋਈ ਵੀਰ ਲਵਾਉਣਾ ਚਾਹੁੰਦਾ ਹੋਵੇ ਜਾਂ ਅਲਮੀਨੀਅਮ ਦੀਆਂ, ਤੇ ਉਹ ਵੀ ਬਾਈ ਲਾਉਂਦਾ ਆ। ਸੰਦੀਪ ਦਾ ਨੰਬਰ ਸਕਰੀਨ ਤੇ ਚੱਲਦਾ। ਕੰਮ ਮੁੰਡਾ ਪੂਰਾ ਟੌਪ ਕਰਦਾ ਬਾਈ। ਤੇ ਬਾਕੀ ਤੁਹਾਨੂੰ ਰਿਜ਼ਲਟ ਥੋੜੇ ਟਾਈਮ ਤੱਕ ਦਿਖਾਈ ਦੇਣਾ ਆਪਣੀ ਬਿੱਲੋ ਦੇ ਕਰਕੇ ਪੈਰ। ਇਹ ਹੁਣ ਕਿੰਨੇ ਨੰਬਰ ਖੁਰੀ ਲੱਗਣੀ ਹੈ ਇਹਦੇ?
5 ਆ ਵੀਰੇ।
ਆਹ ਸਿਸਟਮ ਆ ਬਾਈ ਖੁਰੀ ਸੈੱਟ ਕਰਨ ਵਾਲਾ, ਖੁਰੀ ਛੋਟੀ ਕਰਨੀ ਆ, ਵੱਡੀ ਕਰਨੀ ਆ, ਸਾਰੀ ਇਹਦੇ ਨਾਲ ਆਜੂ। ਕੀ ਹਾਲ ਆ ਜੀ?
ਠੀਕ ਆ ਜੀ, ਠੀਕ ਆ।
ਹੋਰ ਕਿਵੇਂ ਨੇ ਗੱਡੀਆਂ?
ਵਧੀਆ ਜੀ, ਵਧੀਆ।
ਤੇ ਇਹ ਬਾਈ ਅੱਜ ਕੱਲ ਫੈਰੀਅਰ ਦਾ ਕੰਮ ਸਿੱਖਦਾ ਸਾਡਾ ਭਰਾ।
ਵੱਡੇ ਆ ਵੀਰੇ।
ਬਹੁਤ ਹੱਥ ਖੁੱਲ ਗਿਆ ਥੋੜਾ ਬਹੁਤਾ।
ਕਰਦੇ ਨੇ ਬਾਈ।
ਬਾਕੀ ਇਹਦੇ ਉਸਤਾਦ ਨਾਲ ਗੱਲ ਕਰਦੇ ਆ। ਹਾਂਜੀ, ਕਿਵੇਂ ਲੱਗਿਆ ਬਾਈ ਤੁਹਾਨੂੰ ਆਪਣਾ ਮਿੱਤਰ ਦਿੱਤਾ ਹੋਇਆ?
ਜੋਧਾ ਮੰਗਲ।
ਹਾਂ, ਜੋਧਾ ਮੰਗਲ।
ਬਾਈ ਲੋਟ ਆ ਕੰਮ ਜਾਂ।
ਠੀਕ ਹੈ।
ਹੂੰ।
ਪਹਿਲਾਂ ਇਹ 64 ਵਾਲਾ ਮੁੰਡਾ ਸੀ, ਫਿਰ ਜੋਧਾ ਮੰਗਲ ਹੋ ਗਿਆ, ਤੇ ਅੱਜ ਕੱਲ ਜੋਧਾ ਫੈਰੀਅਰ। ਤੇ ਵਧੀਆ ਹੱਥ ਖੋਲਦੇ ਮੁੰਡੇ ਦਾ। ਤੇ ਬਾਈ ਇਹ ਸੰਦੀਪ ਨਾਲ ਬਾਈ ਉਹ ਕਰਦਾ, ਕੰਮ ਸਿੱਖਦਾ ਪੈਰਾਂ ਦਾ। ਘੈਂਟ ਗੱਲਬਾਤ ਹੈ। ਜਿਹਨੇ ਕੰਮ ਸਿੱਖਣਾ ਹੁੰਦਾ ਬਾਈ ਐ ਸਿੱਖਦੇ ਹੁੰਦੇ ਆ ਪੂਰੀ ਨਿਗਾਹ ਦੇ ਨਾਲ। ਅੱਖ ਕਹਿੰਦੇ ਬਾਜ ਵਰਗੀ ਹੋ ਜਾਂਦੀ ਆ। ਲੈ ਆਹ ਕਰਤੀਆਂ ਇਹਦੇ ਓਕੇ ਰਿਪੋਰਟਾਂ।
ਮੱਕੇ ਦੇ ਠੇਕੇ ਤੇ ਆਉਣਾ ਬਾਈ।
ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਨਾਲ ਬੰਦੇ ਨੂੰ ਪੈਰ ਫੜਨਾ ਪੈਂਦਾ ਹੁੰਦਾ ਸੀ। ਅੱਜ ਕੱਲ੍ਹ ਬਾਈ ਕਹਿੰਦੇ ਤਕਨੀਕ ਬਦਲੀ ਜਾਂਦੀ ਹੈ, ਜ਼ਮਾਨਾ ਬਹੁਤ ਤੇਜ਼ ਹੋ ਗਿਆ ਤੇ ਅੱਜ ਕੱਲ੍ਹ ਸਟੈਂਡ ਆ ਗਏ। ਸਟੈਂਡ 'ਤੇ ਇਕੱਲਾ ਬੰਦਾ ਵੀ ਆਰਾਮ ਨਾਲ ਘੋੜੀ ਦੇ ਪੈਰ ਕਰ ਸਕਦਾ।
ਜਾ ਓਏ ਮੇਰੇ ਉਸਤਾਦ।
ਚੰਗੇ ਉਸਤਾਦ ਦੇ ਝੰਡੇ ਪੰਮਿਆ ਸੌਖੇ ਢਹਿੰਦੇ ਨਾ। ਮੁੰਡਾ ਪਰਾਂ ਨੂੰ ਮੂੰਹ ਕਰੀ ਜਾਂਦਾ ਬਾਈ, ਪਰਾਂ ਨੂੰ ਕਰੀ ਜਾਂਦਾ।
ਔਰ
ਲੈ ਆਹ ਹੁੰਦਾ ਬਾਈ ਅਸਲੀ ਕੰਮ ਤਾਂ ਫਿਰ।
ਮਾਤਾ ਭੱਜ ਗਈ, ਮਾਤਾ ਭੱਜ ਗਈ ਗੁਫਾ ਦੇ ਵਿੱਚ ਵੜ ਗਈ, ਸ਼ੇਰ ਸਾਰੇ ਸ਼ੇਰ ਢਾਲਿਆ।
ਕਹਿੰਦੇ ਜੇ ਕੰਮ ਕਰੋ ਤਾਂ ਦਿਲੋਂ ਕਰੋ, ਨਹੀਂ ਫਿਰ ਕੋਈ ਲੋੜ ਨਹੀਂ। ਇਹ ਸਫਾਈਆਂ ਚੱਲ ਰਹੀਆਂ ਨੇ ਅੱਜ। ਫੌਜੀ ਸਾਹਿਬ ਬਾਈ ਘੋੜੀਆਂ ਤਾਂ ਹੁਣ ਕਹਿੰਦੇ ਟ੍ਰੇਨ ਕਰਨ ਸਿੱਖੂਗਾ। ਪਹਿਲਾਂ ਟਰੈਕਟਰ ਵੀ ਚਲਾਇਆ। ਕਿਹੜਾ ਟਰੈਕਟਰ ਚਲਾਇਆ?
852।
ਹੁਣ ਕਿਹੜੇ ਕਿਹੜੇ ਨੇ ਤੇਰੇ ਕੋਲੇ?
65 852।
ਇੱਕ 65 ਆ, ਇੱਕ 855, ਦੋਨੇ ਨੇ। ਕਿੰਨੇ ਕਿੱਲਿਆਂ ਦੀ ਵਾਹੀ ਕਰਦਾ ਹੁੰਦਾ ਤੇ?
60 ਵਿੱਘਿਆਂ।
60 ਵਿੱਘਿਆਂ ਦੀ। ਤੇ ਫੁੱਲ ਐਨ ਹੱਕ ਦੀ ਕਮਾਉਣਾ ਪੂਰੀ ਖਾਂਦਾ ਦੀ ਹੈਂ।
ਹੁਣ ਵਿਹਲੇ ਆ ਉਹਦੇ ਅੱਗੇ।
ਹਾਂ, ਹੁਣ ਵਿਹਲਿਆ, ਹੁਣ ਘੋੜੀਆਂ ਭਜਾਉਣੀਆਂ ਨੇ। ਠੀਕ ਆ। ਕਿਹੜੀ ਘੋੜੀ ਫੇਵਰੇਟ ਆ ਤੇਰੀ ਸਾਰੀਆਂ ਚੋਂ?
ਸਾਰੀਆਂ।
ਸਾਰੀਆਂ ਫੇਵਰੇਟ ਨੇ। ਹੈ ਅਟੈਚਮੈਂਟ ਹੋ ਗਈ ਪੂਰੀ? ਪਿਆਰ ਤਾਂ ਨਹੀਂ ਹੋਇਆ ਕਿਸੇ ਘੋੜੀ ਨਾਲ? ਕਿ ਹੋ ਗਿਆ? ਦੱਸ ਦੇ।
ਪੈਰ ਹੋਏ ਨੇ।
ਹੋਇਆ ਨਹੀਂ? ਲੈ ਫਿਰ ਹੋਰ ਕਦੋਂ ਕਰੇਗਾ?
ਪੈਰ ਹੌਲੀ ਹੌਲੀ ਕਰਾਏ।
ਕਰ ਲਈ, ਦੇਖ ਲੈ।
ਪੱਕਾ ਬਾਈ। ਫੌਜੀ ਬਾਈ।
ਲੈ ਵੀ ਖੁਰੀਆਂ ਗਈਆਂ ਲੱਗ ਮਿੱਤਰੋ। ਰੋਕ ਲੈ ਵੀਰੇ, ਰੋਕੀ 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 ਰੋਕੀ। ਲੈ ਵੀ ਕਰੋ ਚੈੱਕ। ਤੇ ਜੋਦੇ ਅੱਜ ਵੀਰੇ ਤੈਂ ਦੱਸਣਾ ਲੁਕਣਾ ਤੂੰ ਜਦੇ ਜਿਹੜਾ ਇਹ ਤੋਰ ਰਿਹਾ ਘੋੜੀ ਨੂੰ, ਇਹ ਕੀ ਚੈੱਕ ਕਰ ਰਿਹਾ ਇਹ ਦੱਸ ਦੇ ਨਕਾ।
ਬਾਈ ਬੈਲੈਂਸ ਚੈੱਕ ਕਰਦੇ ਆ ਘੋੜੀ ਦਾ ਵੀ ਕਿ ਕਿਵੇਂ ਟੋ ਸਹੀ ਆ, ਹੀਲ ਸਹੀ ਆ।
ਹਾਂ ਵੀ ਪਿਛਲਾ ਟੋ ਸਹੀ ਆ, ਹੀਲ ਸਹੀ ਆ, ਹੈ ਵੀ ਪੈਰ ਨਹੀਂ ਵਿੰਗਾ ਰੱਖਦੀ ਕੋਈ।
ਹਾਂ, ਤਾਂ ਕਰਕੇ ਬਾਈ ਚੈੱਕ। ਹਾਂ ਬਾਈ ਹਾਂ, ਤਾਂ ਕਰਕੇ ਤੋਰ ਕੇ ਜਾਨਵਰ ਦਾ ਪਤਾ ਲੱਗ ਜਾਂਦਾ।
ਠੀਕ ਆ, ਜੇ ਕੋਈ ਮਾੜਾ ਮੋਟਾ ਨਾਟ ਢਿੱਲਾ ਹੋਊਗਾ ਉਹ ਕੱਸ ਦੋਗੇ।
ਉਹ ਕੱਸ ਦਾਂਗੇ ਫਿਰ ਬਾਈ ਅਸੀਂ।
ਠੀਕ, ਫਿਰ ਹੁਣ ਕੀ ਲੱਗਿਆ ਤੈਨੂੰ, ਸਹੀ ਆ?
ਓਕੇ ਆ ਬਾਈ।
ਲੈ ਤੋਰ ਫਿਰ ਪਰਾਂ ਨੂੰ।
ਇੱਧਰ ਨੂੰ।
ਕਿਉਂ ਫੈਰੀਅਰ ਸਾਹਿਬ ਓਕੇ ਜੀ? ASHAV ਫੇਮਸ ਫੀਡ ਦੋਰਾਹੇ ਵਾਲਿਆਂ ਦੀ ਪਹੁੰਚ ਗਈ ਆਪਣੇ ਕੋਲ ਪਲੈਟੀਨਮ, ਤੇ 5 ਕੱਟੇ ਮੰਗਾਏ ਜੀ ਆਪਾਂ ਨੇ। ਇਹਦੇ ਵਿੱਚ ਕੀ ਕੀ ਮਟੀਰੀਅਲ ਪਾਵਾਂਗੇ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਪਾਂ ਇਹ ਫੀਡ ਦੇ ਵਿੱਚ ਚੋਕਰ, ਤਾਰਾ ਮੀਰਾ, ਮੇਥਾ ਉਹ ਸਾਰਾ ਮਿਕਸ ਕਰਦੇ ਹੁੰਦੇ ਹਾਂ। ਵੈਸੇ ਤਾਂ ਇਹਦੇ ਵਿੱਚ ਸਾਰਾ ਕੁਝ ਪਹਿਲਾਂ ਤੋਂ ਹੀ ਹੁੰਦਾ ਤੇ ਆਪਾਂ ਅਲੱਗ ਤੋਂ ਐਡ ਕਰ ਲੈਂਦੇ ਹੁੰਦੇ ਹਾਂ, ਜਿਵੇਂ ਕਣਕ ਦੇ 2 ਫਾੜ ਕਰਾ ਕੇ ਕਿੰਨਾ ਕਿੰਨਾ ਸਮਾਨ ਪਾਵਾਂਗੇ ਸਾਰੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਆਪਣਾ ਬਲੌਗ ਦੇ ਐਂਡ ਤੱਕ ਜੁੜੇ ਰਹੋ। ਹੋਰ ਬਾਪੂ ਜੀ ਠੀਕ ਹੋ ਜੀ? ਸਮਾਣੇ ਤੋਂ ਆਏ ਹੋ?
ਹਾਂ,
ਤੇ ਇਹਨਾਂ ਦਾ ਯਾਨੀ ਕਿ ਸਮਾਣੇ ਆ ਹਨਾ, ਉਹ ਦਫ਼ਤਰ ਬਣਿਆ ਹੋਇਆ ਦੋਰਾਹੇ ਤੋਂ ਸਮਾਣੇ ਫੀਡ ਆਉਂਦੀ ਆ। ਕਿਹੜੀ ਜਗ੍ਹਾ ਬਣਿਆ ਹੋਇਆ?
ਇਹ ਪਰਦਮਾ ਵਾਲਾ ਪੰਪ ਨਹੀਂ ਹੈਗਾ, ਉਹਦੇ ਨਾਲ ਹੈ ਬਸ ਵਾਸਤੇ।
ਹਾਂਜੀ ਠੀਕ ਹੈ। ਉੱਥੇ ਯਾਨੀ ਕਿ ਜੇ ਕਿਸੇ ਵੀਰ ਨੇ ਲੈਣੀ ਹੋਵੇ ਟਰਾਂਸਪੋਰਟ ਵਾਲਾ ਸਾਰਾ ਸਮਾਨ ਉੱਥੇ ਆਉਂਦਾ ਬਈ, ਦਫ਼ਤਰ ਬਣਿਆ ਹੋਇਆ ਤੇ ਉੱਥੋਂ ਆਪਣੇ ਕੋਲ ਬਾਈ ਉਹਨਾਂ ਨੇ ਪਹੁੰਚਾਤੀ।
ਟਰਾਂਸਪੋਰਟ ਵਾਲਾ ਸਮਾਨ ਆਉਂਦਾ ਉੱਥੇ।
ਜੇ ਬਾਈ ਤੁਸੀਂ ਫੀਡ ਵੀ ਲਓਗੇ ਤਾਂ ਐ ਪੱਕਾ ਬਿੱਲ ਕੱਟ ਕੇ ਵਿਦ ਐਡਰੈਸ ਸਾਰਾ ਕੁਝ ਤੁਹਾਨੂੰ ਮਿਲੂਗਾ। ਜੁਗਨੀ 'ਚ ਕਰੰਟ ਤਾਂ ਜਮਾਂ ਬਈ ਆਪਣੇ ਬਾਪ ਵਾਲਾ ਨਖਰਾ ਕਹਿ ਲਓ, ਕਰੰਟ ਕਹਿ ਲਓ, ਜਮੀ ਉਹੀ ਚੀਜ਼ ਆ। ਇਹਨੂੰ ਆਪਾਂ ਸ਼ਾਮ ਨੂੰ ਅੰਦਰ ਕਰਨਾ ਤਾਂ ਇਹਨੇ ਟੱਪਦੀ ਕੁੱਦਦੀ ਨੇ ਅੰਦਰ ਜਾਣਾ, ਠੀਕ ਹੈ। ਤੇ ਹੁਣ ਚਲੋ ਆਪਣੀ ਇਹ ਗੱਬਣ ਵੀ ਹੈ, ਲਾਲ ਰਾਜ ਤੋਂ, ਲਾਲ ਰਤਨ ਦੇ ਬੱਚੇ ਤੋਂ ਬਾਈ ਜੱਸੀ ਉਹਨਾਂ ਕੋਲ ਰੱਖਿਆ ਹੋਇਆ ਘੋੜਾ ਨਾਗਰੀ ਤੇ ਲਾਲ ਰਾਜ, ਜਮਾਂ ਡਿੱਟੋ ਜੁਗਨੀ ਨਾਲ ਦਾ ਕਲਰ ਆ ਬਈ ਕਮੈਤ। ਤੇ ਹੁਣ ਇਹਦੇ ਪੈਰਾਂ ਤੇ ਖੁਰੀਆਂ ਲਵਾਉਣ ਵਾਲੀਆਂ ਨੇ। ਇਹਦੇ ਵੀ ਆਪਾਂ ਨੇ ਜਦੋਂ ਪਿੱਤਲ ਦੀਆਂ ਖੁਰੀਆਂ ਲਵਾਈਆਂ ਤੇ ਨਾਭੇ ਮੰਡੀ ਤੇ ਲਵਾਈਆਂ ਸੀਗੀਆਂ 10 ਤਰੀਕ ਨੂੰ, 12 ਤਰੀਕ ਨੂੰ ਮੰਡੀ ਤੇ ਜੁਗਨੀ ਲੈ ਕੇ ਗਏ ਸੀ। ਤੇ ਹੁਣ 3 ਮਹੀਨੇ ਬਾਅਦ ਪੈਰ ਹੋ ਰਿਹਾ। ਹੁਣ ਵੀ ਇਹ ਤੇ ਵਧੀਆ ਖੁਰੀਆਂ, ਯਾਨੀ ਕਿ ਮੈਂ ਬਾਈ ਨੂੰ ਕਹਿ ਤਾ ਵੀ ਵੀਰੇ ਇਹਦੀ ਜ਼ਿੰਮੇਵਾਰੀ ਪੂਰੀ ਤੇਰੀ ਹੈ, ਵੀ ਜਦੋਂ ਇਹਦੇ ਖੁਰੀ ਉਤਰ ਗਈ ਉਹਦੀ ਆ ਕੇ ਲਾ ਦਿਆ ਕਰੋ ਕਿਰਪਾ ਕਰਕੇ, ਕਿਉਂਕਿ ਵੀਰੇ ਘੋੜਾ ਪੈਰਾਂ ਕੰਨੀਓ, ਪੈਰਾਂ ਦੇ ਨਾਲ ਆ, ਜੇ ਪੈਰ ਨਹੀਂ ਤਾਂ ਘੋੜਾ ਨਹੀਂ। ਬਾਕੀ ਉਸਤਾਦ ਜੋਧੇ ਹੋਣੀ ਹੈਗੇ ਆ ਹੁਣ ਤਾਂ ਭਾਈ।
ਓਕੇ ਉਸਤਾਦ ਜੋੜਾ ਜੀ।
ਜੇ ਮੁੰਡਾ ਸੋਹਣਾ ਕੰਮ ਕਰਨ ਲੱਗ ਗਿਆ ਇਹਨੂੰ ਹੋਰ ਵੀ ਗਿਫਟ ਕਰ ਦਾਂਗੇ, ਹਜੇ ਤਾਂ ਆਪਾਂ ਨੇ ਕੈਪ ਹੀ ਕਰੀ ਆ। ਠੀਕ ਹੈ ਜੀ।
ਜੇ ਕਹਿੰਦੇ ਵੀ ਸੰਦੀਪ ਦੇ ਆਖੇ ਲੱਗਿਆ, ਸੰਦੀਪ ਦਾ ਵਾਕਈ ਵਾਕਈ ਚੇਲਾ ਬਣ ਗਿਆ ਵੀ ਹਾਂ ਵੀ ਬਾਈ ਸੰਦੀਪ ਨੇ ਗੁਣ ਦੇ ਤੇ ਮੁੰਡੇ ਨੂੰ, ਵੀ ਮੁੰਡਾ ਸਿੱਖ ਵੀ ਗਿਆ, ਫੇਰ ਬਹੁਤ ਅੱਗੇ ਜਾਊਗਾ।
ਕੋਈ ਗੱਲ ਨਹੀਂ, ਵਲੌਗ ਵੇਖਣ ਤੋਂ ਬਾਅਦ ਲਹਾ ਲੈਣੀ ਆਪਾਂ।
ਨਿਮਰਤਾ ਨਾਲ ਨਿਮਰਤਾ ਪੂਰੀ ਆ ਮੁੰਡੇ 'ਚ।
ਦੇਖ ਬਾਈ, ਸੋਹਣਾ ਲੱਗਦਾ
ਇਹ ਕੀ ਆਪਣਾ ਲਟਾਂ ਛੱਡੀ ਜਾਂਦਾ ਕੁੜੀਆਂ ਵਾਂਗੂ ਓਏ? ਹੈਂ,
ਇਹ ਬਈ ਮੇਰੇ ਉਸਤਾਦ ਦੀ ਮੰਗ ਆ।
ਉਸਤਾਦ ਨੇ ਕਿਹਾ ਵੀ ਐਂ ਲਟਾਂ ਛੱਡਣੀਆਂ ਨੇ, ਐ ਠੀਕ ਆ।
ਐ ਠੀਕ ਆ।
ਕੈਂਚੀ ਲਿਆ, ਲੜਦਾ ਪਾਉਂ।
ਉਹ ਸੱਚੋਂ ਮੈਂ ਇਦਾਂ ਪੁੱਛਦਾ ਸੀ ਫਿਰ ਵੀ ਬਾਈ ਦੀ ਵਰਦੀ ਕਦੋਂ ਬਣ ਕੇ ਆ ਰਹੀ ਆ? ਆਹ ਜੋ ਤੁਸੀਂ ਪਾਈ ਬੈਠੇ ਹੋ।
ਬਾਈ ਦੀ ਵਰਦੀ ਗੱਡੀ 'ਚ ਪਈ ਆ ਬਾਈ।
ਗੱਡੀ 'ਚ ਪਈ ਆ, ਠੀਕ ਆ। ਉਹ ਫਿਰ ਪਾਈ ਨਹੀਂ ਅੱਜ, ਕੀ ਗੱਲ ਵੀਰੇ? ਐਂ ਤਾਂ ਫਿਰ ਬੰਦਾ ਤਿਆਰ ਰੱਖਿਆ ਕਰ ਪੂਰਾ। ਗਲਤੀ ਆ ਨਾ ਇਹਦੀ।
ਇਹ ਤਾਂ ਬੂਟ ਵੀ ਹੈਗੇ ਨੇ ਸੋਹਣੇ ਸੱਜਣਾ ਕੋ।
ਹਾਂ, ਬੂਟ ਵੀ ਹੈਗੇ ਫਿਰ। ਇਹ ਹੁਣ ਇਹ ਤਾਂ ਐ ਫਿਰਦੇ ਜਿਵੇਂ ਵਿਆਹ 'ਚ ਜਾ ਰਿਹਾ ਹੁੰਦਾ।
ਵੀਰੇ, ਮੈਂ ਤਾਂ ਯਾਰ ਸੌਦਾ ਕਰਨ ਗਿਆ ਸੀ, ਉਸਤਾਦ ਨੇ ਫੋਨ ਕਰਤਾ, ਕਹਿੰਦਾ ਆ ਜਾ, ਫਿਰ ਮੈਂ ਆ ਗਿਆ।
ਅੱਛਾ, ਫਿਰ ਉਹਦੇ ਕਰਕੇ। ਠੀਕ ਹੈ, ਠੀਕ ਹੈ। ਨਹੀਂ ਜੇ ਸ਼ੁਰੂ ਤੋਂ ਆਈ ਹੋਈ ਫਿਰ ਪਲਾਨ ਸ਼ੁਰੂ ਤੋਂ ਹੀ ਬਣ ਜਾਂਦਾ, ਫਿਰ
ਸੌਦਾ ਕਿਹਦਾ, ਮੈਂ ਇਹਦਾ ਕਿ ਕੱਟੇ ਦਾ?
ਆਪਾਂ ਬਈ ਹੁਣ ਊਠ ਲਿਆ ਰਹੇ ਆ ਯਾਰ।
ਵਰਦੀ ਪਾ ਲੈਣ। ਹੋਰ ਜਾਨਵਰ ਊਂਠ, ਠੀਕ ਆ, ਊਠ ਲੈ ਲੈ, ਇੱਕ ਬੱਗੀ ਲੈ ਲੈ, ਵਿਆਹ ਸ਼ਾਦੀਆਂ 'ਚ ਫਿਰ ਆਪਾਂ ਪੂਰੀਆਂ ਧਮਾਲਾਂ ਪਾਵਾਂਗੇ, ਠੀਕ ਹੈ ਨਾ?
ਹਾਂ, ਊਠ ਲਿਆਵਾਂਗੇ ਬਈ। ਨਾ, ਬੱਗੀ ਨਹੀਂ ਯਾਰ ਆਪਾਂ ਨੇ ਲੈਣੀ, ਆਪਾਂ ਨੇ ਊਠ ਊਠ ਲੈਣਾ ਕੱਲਾ।
ਇਕੱਲਾ ਊਂਠ ਲੈਣਾ? ਊਂਠ ਤਾਂ ਫਿਰ ਮੈਂ ਦਵਾ ਦਿੰਦਾ।
ਹੋਰ ਬਈ, ਆਪਣੇ ਘੋੜਾ ਵੀ ਊਠ ਵਰਗਾ ਤਿਆਰ ਕਰਨਾ, ਅੱਗੋਂ ਦਾ ਮੂੰਹ ਜੋੜ ਕੇ ਪਤਾ ਲੱਗੂਗਾ ਵੀ ਬਈ ਘੋੜੇ ਤਿਆਰ ਕਰੇ ਹੋਏ ਨੇ।
ਲੈ ਵੀ ਸੋਚ ਵੱਡੀ ਆ ਮੁੰਡੇ ਦੀ ਤੇ ਕਰੂਗਾ ਕੁਛ ਇਹ, ਦੇਖਦੇ ਜਾਇਓ।
ਨਹੀਂ ਉਸਤਾਦ ਜੀ, ਊਠ ਵਰਗਾ ਘੋੜਾ ਰੱਖਣਾ ਬਈ ਆਪਾਂ ਨੇ।
ਲੈ ਜੁਗਨੀ ਦੇ ਪੈਰ ਕਰਤੇ ਸਾਫ਼, ਹੁਣ ਇਹਦੇ ਲਾਵਾਂਗੇ ਖੁਰੀਆਂ ਤੇ ਹੁਣ ਦੇਖਦੇ ਹਾਂ ਆਪਾਂ ਵੀ ਸਾਨ ਲਵਾ ਲੂਗੀ।
ਹਾਂ
ਬਾਲ ਦਾ ਸਟਾਈਲ ਨਾ ਬੁਰੀ ਲੱਗਦੀ ਆ ਉਹਦੇ।
ਹਾਂ ਹਾਂ, ਕੋਈ ਨਾ, ਧਿਆਨ ਰੱਖਿਓ ਪੂਰਾ।
ਤੂੰ ਹੁਣ ਜੇਬ 'ਚ ਪਾ ਲੈ ਇਹਨੂੰ।
ਫੋਨ ਬਾਅਦ ਚ ਪਊਗਾ, ਪਹਿਲਾਂ ਆਪਾਂ ਇੱਕ ਵਾਰੀ ਦਿਖਾ ਦਈਏ ਵੀ ਬਸ ਸ਼ਾਂਤ ਹੈ, ਫਿਰ ਤਾਂ ਫੈਰੀਅਰ ਨੇ ਕਰ ਲਈ ਕਾਬੂ ਚ ਆਪਣੀ ਚ।
ਬਣੀ, ਬਸ ਬੇਟਾ, ਬਸ ਬੇਟਾ, ਬਸ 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 ਗੋੜੀ, ਬਸ
ਬਹੁਤ ਲੱਗ ਗਈ।
ਲੈ ਵੀ ਵੈਰੀ ਗੁੱਡ, ਵੈਰੀ ਗੁੱਡ।
ਬੇਟਾ, ਸ਼ਾਬਾਸ਼,
ਬਾਤੋਂ ਮੇ ਲਗਾਓ ਬੇਟਾ, ਘੋੜੀ ਕੋ ਬਾਤੋਂ ਮੇ ਲਗਾਓ।
ਬਹੁਤ ਆ।
ਬਸ ਗੋੜੀ, ਬਸ।
ਮੰਨ ਗਈ।
ਮੰਨ ਗਈ, ਮੰਨ ਗਈ, ਯੈਸ ਕਰ ਗਈ, ਹਾਂ ਕਰ ਗਈ।
ਮੰਨੂਗੀ ਕਿਵੇਂ ਨਾ।
ਓ ਅਰੇ ਆ ਜੁਗਨੀ, ਖੜ ਜਾ, ਖੜ ਜਾ ਇੱਕ ਮਿੰਟ, ਫੇਰ ਇਹਨੂੰ ਪਰਾਂ ਨੂੰ ਕਰ। ਬਸ ਬੇਟਾ, ਬਸ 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 ਬੇਟਾ, ਬਸ ਬੇਟਾ, ਚੱਕ ਪੈਰ।
ਬਸ 2 ਮਿੰਟ, ਲੈ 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 ਲੈ, ਬਸ।
ਓਏ ਓਏ ਓਏ, ਪੈਰ ਦੇਖ, ਪੈਰ ਦੇਖ, ਚੱਕ ਪੈਰ, ਬਸ। ਦੋ ਜਾਨਵਰਾਂ ਦੇ ਪੈਰ ਹੋ ਗਏ ਬਾਬਾ ਜੀ, ਤੇ ਹੁਣ ਸਾਡੀ ਨਵੀਂ ਘੋੜੀ ਰਾਣੀ, ਇਹਦੇ ਪੈਰ ਕਰ ਰਿਹਾ ਜੋਧਾ ਫੈਰੀਅਰ। ਤੇ ਬਾਈ ਜੀ ਇਹ ਅੱਜ ਆਪਾਂ ਮਿਲਾ ਕੇ ਵੀ ਲੈ ਕੇ ਆਉਣੀ ਆ, ਕਿਹੜੇ ਘੋੜੇ ਤੋਂ ਮਿਲਾ ਕੇ ਲਿਆਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਕਰਵਾਈਏ ਇਹਦੇ ਆਪਾਂ ਪੈਰ। ਉਹ ਘੋੜੇ ਤੋਂ ਪਹਿਲਾਂ ਵੀ ਆਪਣੀਆਂ ਦੋ ਘੋੜੀਆਂ ਗੱਭਣ ਨੇ। ਕਹਿੰਦਾ ਕਾਲਾ ਰੰਗ ਹੈ ਸੱਪ ਵਰਗਾ, ਜਮੀ ਕਾਲਾ ਰੰਗ ਆ ਬਾਈ, ਕਿਤੇ ਕਲਫਣਾ ਸਮਝ ਲਿਓ, ਫੀਮ ਵਰਗਾ ਜਮਾਂ, ਜੋਧੇ ਦੇ ਰੰਗ ਵਰਗਾ ਕਾਲਾ ਰੰਗ ਮੇਰੀ ਘੋੜੀ ਦਾ। ਲੈ ਵੀ ਇੰਨੇ ਬਾਈ ਉਹਨਾਂ ਨੂੰ ਕਰਨ ਦੋ ਪੈਰ, ਤੇ ਆਪਾਂ ਆਪਣੀ ਨਵੀਂ ਘੋੜੀ ਰਾਣੋ ਨੂੰ ਚੱਲਿਆ ਮੀਟ ਕਰਵਾਉਣ। ਕਿੰਨੀਆਂ ਆਪਣੀ ਇਦੋਂ ਬਾਅਦ ਇੱਕ ਰਹਿ ਗਈ ਪਵਨ, ਹਨਾ ਵੀਰੇ?
ਇੱਕ ਰਹਿ ਗਈ ਬਸ ਬਾਈ।
ਬਾ ਫਿਰ ਪਵਨ ਦੇ ਕਰ ਦੋ, ਇੰਨੇ ਸੀ ਆਏ। ਠੀਕ ਹੈ, ਜਾਈਏ ਬਾਈ।
ਜਾਓ ਜੀ ਬਾਈ, ਜਾਓ।
ਪਹੁੰਚ ਗਏ ਆਪਾਂ ਗੁਰਮੇਲ ਅੰਕਲ ਜੀ ਦੇ ਫਾਰਮ ਦੇ ਵਿੱਚ ਤੇ ਇੱਧਰ ਇਹਨਾਂ ਦਾ ਬਾਈ ਸੈਲਰ ਦਾ ਵੀ ਕੰਮ ਆ ਤੇ ਆਹ ਟਰੈਕਟਰ ਖੜਿਆ ਸਪਰੇਅ ਕਰਨ ਵਾਲਾ ਨਿਊ ਹੋਲੈਂਡ। ਤੇ ਹੁਣ ਆਪਾਂ ਤਾਰਦੇ ਹਾਂ ਰਾਣੀ ਨੂੰ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਫਾਰਮ ਤੇ ਫਾਰਮ ਦੇ ਜਾਨਵਰ ਤੇ ਇਹਨਾਂ ਦਾ Stallion ਸੂਰਜ। ਸੂਰਜ ਤੋਂ ਪਹਿਲਾਂ ਵੀ ਆਪਣੀ ਬਿੱਲੋ ਮੇਟ ਆ ਤੇ ਬਾਈ ਗੱਭਣ ਆ, ਤੇ ਅੱਜ ਆਪਾਂ ਰਾਣੀ ਨੂੰ ਲੈ ਕੇ ਆਏ ਆ। ਬਸ ਬੇਟਾ, ਬਸ। ਆ ਵੀ ਅੱਜ ਤਾਂ ਸਾਡਾ ਯਾਰ ਕਾਲਾ ਫੈਰੀਅਰ ਮਿਲ ਗਿਆ ਸਾਨੂੰ। ਛੋਟਾ ਜਿਹਾ ਹੁੰਦਾ ਸੀ ਬਾਈ ਮੈਂ ਜਦੋਂ ਪਹਿਲੀ ਘੋੜੀ ਰੱਖੀ ਹੋਈ ਸੀ ਪਾਵਨ, ਕਾਲਾ ਵੀਰਾ ਮੇਰੇ ਕੋਲ ਆਇਆ ਤੇ ਇਹਨਾਂ ਨੇ ਘੋੜੀ ਦੇ ਪੈਰ ਕਰੇ ਸੀ। ਕੀ ਕਹਿੰਦੇ ਹੁੰਦੇ ਸੀ ਵੀਰੇ ਤੁਸੀਂ? ਹੈ ਡਾਰਲਿੰਗ ਘੋੜੀ ਨੂੰ, ਡਾਰਲਿੰਗ ਇੱਕ ਨੋ ਬੇਬੀ, ਇਹ ਬਾਈ ਇਹਨਾਂ ਦਾ ਡਾਇਲੌਗ ਮਸ਼ਹੂਰ ਹੁੰਦਾ ਸੀਗਾ। ਤੇ ਇੱਧਰ ਸਾਡੇ ਅੰਕਲ ਜੀ ਖੜੇ ਨੇ ਜੀ, ਇਸ ਫਾਰਮ ਦੇ ਓਨਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਜੀਤੇ ਰਹੋ, ਆਨੰਦ ਰਹੋ, ਚੜ੍ਹਦੀ ਕਲਾ।
ਹੋਰ ਸਰ ਠੀਕ ਠਾਕ ਹੋ ਜੀ? ਤੇ ਅੰਕਲ ਜੀ, ਮੈਨੂੰ ਘੋੜੀਆਂ ਰੱਖਦੇ ਨੂੰ ਤਾਂ ਬਹੁਤ ਟਾਈਮ ਹੋ ਗਿਆ, ਪਰ ਮੇਰਾ ਸੁਪਨਾ ਸੀਗਾ ਜੀ ਕਦੋਂ ਮੈਂ ਫਾਰਮ ਪਾਵਾਂ ਤੇ ਕਦੋਂ ਚੰਗੀਆਂ ਘੋੜੀਆਂ ਲਿਆ ਕੇ ਸੂਰਜ ਤੋਂ ਮੇਟ ਕਰਾ ਕੇ ਤੁਹਾਡੇ ਵਾਂਗੂ ਬੱਚੇ ਘਰੇ ਬਰੀਡਿੰਗ ਲਈ ਪੈਦਾ ਕਰੀਏ।
ਗੁੱਡ, Welcome.
ਤੇ ਅੰਕਲ ਜੀ, ਆਪਣਾ ਲਾ ਲਓ ਤੁਸੀਂ ਮਾਰਕੀਟ ਦੇ ਵਿੱਚ ਘੋੜੇ ਤਾਂ ਹੋਰ ਵੀ ਆ, ਹਨਾ ਜੀ, ਤੇ ਅਸਲੀਅਤ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਆਪਣੇ ਘੋੜੇ ਦੀ ਉਮਰ ਕਿੰਨੀ ਆ ਤੇ ਹਾਈਟ ਕਿੰਨੀ ਆ। ਤੇ ਤੁਸੀਂ ਜਿਵੇਂ ਹੁਣ ਆਪਾਂ ਹੋਰ ਘੋੜੇ ਵੀ ਦੇਖਦੇ ਆ, ਇਹ ਇਹਦੀ ਨੈਚੁਰਲ ਹਾਈਟ ਹੈ ਜੀ। ਜਿਵੇਂ ਹੋਰ ਘੋੜੇ ਲਾ ਲਓ ਤੁਸੀਂ, ਆਪਾਂ ਕੋਈ ਸਟੀਲ ਰੋਡ ਲਾ ਕੇ ਕੋਈ ਕਿੱਦਾਂ ਹਾਈਟ ਕਰ ਲੈਂਦਾ ਜੀ। ਮਾਰਕੀਟ ਦੇ ਵਿੱਚ ਤੁਹਾਡੀ ਹਿਸਾਬ ਨਾਲ ਵੀ ਸੂਰਜ ਦੇ ਕਿੰਨੇ ਕੁ ਬੱਚੇ ਆ ਜੀ ਇਹਦੇ ਬੱਚੇ? ਕਿਉਂਕਿ ਲੋਕ ਵੇਚਦੇ ਆ ਕਹਿ ਕੇ ਸੂਰਜ ਦੇ ਬੱਚੇ ਆ, ਤੁਹਾਡੀ ਨਿਗਾਹ ਕੀ ਕਹਿੰਦੇ ਵੀ ਕਿੰਨੇ ਕੁ ਬੱਚੇ ਆ ਇਹਦੇ ਮਾਰਕੀਟ ਦੇ ਵਿੱਚ?
ਬੱਚੇ ਬਹੁਤ ਜ਼ਿਆਦਾ ਤੇ ਨਹੀਂ, ਬਟ ਕਾਫੀ ਨੇ ਜਿਹੜੇ ਹੁਣ DNA ਹੋਇਆ ਸੂਰਜ ਦਾ, ਜੇ ਕਿਸੇ ਨੂੰ ਲੱਗਦਾ ਜਿਹੜਾ ਕੋਈ ਗਲਤ ਹੋਏ ਤਾਂ ਆਪਣਾ DNA ਕਰਾ ਲੇ।
ਆਪਣੇ ਨਾਲ ਗੱਲਬਾਤ ਕਰ ਸਕਦਾ ਜੀ।
ਹਾਂ, ਇਹ ਕਰ ਸਕਦਾ। ਬਾਕੀ ਹੈਗੇ ਨੇ ਗਲਤ ਕਾਫੀ ਬੰਦੇ ਵਿੱਚ ਵੀ ਨੇ, ਉਹ ਤੇ ਜ਼ਿਆਦਾ ਕਿਸੇ ਨੂੰ ਕ੍ਰਿਟੀਸਾਈਜ਼ ਕਰਦੇ ਨਹੀਂ।
ਹਾਂਜੀ ਹਾਂ, ਮੈਂ ਤਾਂ ਹੀ ਉਹ ਗੱਲ ਕਰੀ ਆ ਵੀ ਕਾਫੀ ਬੰਦਿਆਂ ਨੇ ਸੂਰਜ ਦੇ ਬੱਚੇ ਕਹਿ ਕੇ ਸੇਲ ਕੀਤੇ ਆ।
ਬਟ ਕੋਈ ਨਹੀਂ, ਜਿਹੜੀ ਇਹ ਤਾਂ ਨੈਚੁਰਲ ਜੀ ਹਾਈਟ ਤੇ ਇਹਦੀ ਬਹੁਤ ਹੈ, 68 ਹਾਈਟ ਇਹਦੀ।
ਹਾਂਜੀ, ਤੇ ਉਮਰ ਵੀ ਸਾਰਿਆਂ ਨੂੰ ਪਤਾ ਕਿਉਂਕਿ
ਆ ਕਾਫੀ ਹਾਂ, ਉਮਰ ਵੀ ਸਭ ਬਸ।
ਤੇ ਆਪਣੇ ਫਾਰਮ ਦੇ ਵਿੱਚ ਜ਼ਿਆਦਾਤਰ ਬੱਚੇ ਸੂਰਜ ਦੇ ਆ। ਕਿੰਨੀ ਕਿੰਨੀ ਹਾਈਟ ਹੋ ਗਈ ਵਛੇਰਿਆਂ ਵਛੇਰੀਆਂ ਦੀ?
ਆ ਤਕਰੀਬਨ ਸਾਰੇ ਵਛੇਰੀਆਂ ਦੀ ਸਾਡੇ ਕੋਲ 65 ਵਾਲੀਆਂ ਵੀ ਨੇ, 63 ਵਾਲੀਆਂ ਵੀ ਨੇ, ਯਾਨੀ ਕਿ 65 ਤੋਂ ਪਲੱਸ ਹੋ ਸਕਦੀ, ਘੱਟ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੈਗੀ ਸਾਡੇ ਕੋਲ।
ਤੇ ਘੋੜਾ ਤੁਹਾਡਾ ਮੈਨੂੰ ਵੀ ਬਾਕੀ ਬਹੁਤ ਸੋਹਣਾ ਲੱਗਿਆ ਜੀ। ਹੁਣ ਆਪਾਂ ਵੀ ਆਪਣੇ Farm ਦੇ ਵਿੱਚ ਸੂਰਜ ਦੇ ਬੱਚੇ ਮਿੱਤਰੋ ਅੱਗੇ ਆਉਣਗੇ।
Thank you ਜੀ, thank you.
ਇਹ ਲੋਕੇਸ਼ਨ ਆ ਬਈ ਇਸ ਫਾਰਮ ਦੀ ਪਿੰਡ ਮਿਆਲਾਂ ਤੇ ਸ਼ਹਿਰ ਸਮਾਣਾ ਨੇੜੇ।
ਬਹੁਤ ਪੁਰਾਣਾ ਇਹਨਾਂ ਦਾ ਫਾਰਮ ਹਾਊਸ ਬਣਿਆ ਹੋਇਆ। ਨੰਬਰ ਅੰਕਲ ਜੀ ਦਾ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੇ ਬਾਕੀ ਦੀ ਜਾਣਕਾਰੀ ਲੈਣੀ ਹੋਵੇ ਜਾਂ ਸੂਰਜ ਬਾਰੇ ਕੋਈ ਗੱਲਬਾਤ ਕਰਨੀ ਹੋਵੇ, ਇਹਨਾਂ ਨਾਲ ਸੰਪਰਕ ਕਰ ਲਿਓ ਜੀ। ਇਹ ਵੀ ਅੱਜ ਮੁੰਡੇ ਦਾ ਜਨਮ ਦਿਨ ਆ, ਪਾਰਟੀ ਤੇ ਇਹਨੇ ਦੇਣੀ ਸੀ, ਪਰ ਇਹਨੂੰ ਮੈਂ ਵਾਅਦਾ ਕਰਦਾ, ਆਪਣੀ ਘੋੜੀ ਗੱਭਣ ਰਹਿ ਗਈ, ਪਹਿਲਾਂ ਵੀ ਆਪਣੀਆਂ ਰਹਿ ਗਈਆਂ ਸੂਰਜ ਤੋਂ, ਤੇ ਇਹ ਘੋੜੀ ਰਹਿ ਗਈ, ਪਾਰਟੀ ਤੈਨੂੰ ਮੈਂ ਕਰੂੰ, ਠੀਕ ਹੈ? ਅੰਕਲ ਜੀ ਸੁਣਦੇ ਨੇ, ਠੀਕ ਹੈ ਜੀ। ਚਲੋ ਚਲੋ ਜੀ, ਚੱਲੀਏ।